ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਦੋਸਤਾਂ ਨੂੰ। ਅੱਜ ਅਸੀਂ ਪਿੰਡ ਪੁਲ ਪੁਖਤਾ ਸਾਹਿਬ ਵਿੱਚ ਵਿਚਰਾਂਗੇ। ਕਿਸ ਕਿਸ ਨੇ ਇਸ ਗੁਰੂ ਘਰ ਵਿੱਚ ਮੱਥਾ ਟੇਕਿਆ, ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਪਿੰਡ ਦੀ ਖਾਸੀਅਤ ਇਹ ਹੈ ਕਿ ਇਹ ਪਿੰਡ ਇਤਿਹਾਸਿਕ ਹੈ। ਕਿਸ ਕਿਸ ਦੀ ਇਸ ਪਿੰਡ ਨਾਲ ਸਾਂਝ ਜੁੜੀ ਹੋਈ ਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਹੁਤ ਸਾਰੇ ਮੇਰੇ ਸੱਜਣਾ ਮਿੱਤਰਾਂ ਦੇ ਕਮੈਂਟ ਸੀਗੇ ਕਿ ਬਾਈ, ਸਾਡੇ ਪਿੰਡ ਦੀ ਰੀਲ ਬਣਾ ਕੇ ਪਾਓ। ਖਾਸ ਕਰਕੇ ਇਸ ਪਿੰਡ ਦੇ ਮੇਰੇ ਭੈਣ ਭਰਾ ਜਿਹੜੇ ਵਿਦੇਸ਼ਾਂ ਵਿੱਚ ਬਹੁਤ ਲੰਬੇ ਸਮੇਂ ਤੋਂ ਬੈਠੇ ਹੋਏ ਆ ਤੇ ਜਿਹੜੇ ਪਿੰਡ ਦੇ ਵਸਨੀਕ ਆ, ਉਹਨਾਂ ਦੀ ਫਰਮਾਇਸ਼ ਤੇ ਅੱਜ ਪਿੰਡ ਦੀ ਵੀਡੀਓ ਲੱਗੇ ਬਣਾਉਣ। ਇਹ ਰੀਲ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨਾਲ ਸ਼ੇਅਰ ਜ਼ਰੂਰ ਕਰਿਓ, ਜੋ ਕਿ ਉਹਨਾਂ ਦੀਆਂ ਯਾਦਾਂ ਤਾਜ਼ੀਆਂ ਹੋ ਸਕਣ। ਇਸ ਪਿੰਡ ਦੀਆਂ ਗਲੀਆਂ ਬਹੁਤ ਸੋਹਣੀਆਂ ਆ ਤੇ ਇਹ ਪਿੰਡ ਬਹੁਤ ਸਤਿਕਾਰਯੋਗ ਆ। ਜਿਹੜੀ ਇਸ ਪਿੰਡ ਦੀ ਹੋਂਦ ਆ, ਉਹ ਬਹੁਤ ਸਾਲ ਪੁਰਾਣੀ ਆ। ਜੇ ਤੁਸੀਂ ਵੀ ਆਪਣੇ ਪਿੰਡਾਂ ਦੀਆਂ ਵੀਡੀਓ ਬਣਵਾਉਣਾ ਚਾਹੁੰਦੇ ਹੋ, ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਫਿਰ ਅਸੀਂ ਉਸ ਪਿੰਡ ਵਿੱਚ ਵਿਚਰਾਂਗੇ। ਧੰਨਵਾਦ।